ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਆਪਣੇ ਪਿੰਡੋਂ ਗੁਰਦੁਆਰਾ ਸਾਹਿਬ ਨੇ ਵੱਲੋਂ ਸੰਗਤ ਦੇ ਨਾਲ ਆਪਾਂ ਤਲਵੰਡੀ ਸਾਬੋ ਦਮਦਮਾ ਸਾਹਿਬ ਲੰਗਰ ਦੀ ਸੇਵਾ ਲਈ ਗਈ ਸੀਗੀ ਸੰਗਤ ਆਪਣੇ ਗੁਰਦੁਆਰਾ ਸਾਹਿਬ ਤੋਂ। ਉਹਨਾਂ ਦੇ ਨਾਲ ਆਪਾਂ ਦਮਦਮਾ ਸਾਹਿਬ ਗਏ ਸੀ। ਰਸਤੇ ਵਿੱਚ ਆਪਣੀ ਗੱਡੀ ਦਾ ਟਾਇਰ ਫਟ ਗਿਆ ਸੀ, ਉਹਦੇ ਕਰਕੇ ਆਪਾਂ ਨੂੰ ਕਾਫੀ ਦਿੱਕਤ ਆਈ, ਸੰਗਤ ਨੂੰ ਸਾਰਿਆਂ ਨੂੰ ਵੇਟ ਕਰਨਾ ਪਿਆ। ਬਾਈ ਹੁਣੀ ਟਾਇਰ ਟੂਰ ਲਵਾ ਕੇ ਜਦੋਂ ਨੂੰ ਸਹੀ ਕਰਾ ਕੇ ਆਏ ਆ, ਉਦੋਂ ਨੂੰ ਸੰਗਤ ਰੈਡੀ ਹੋਈ ਤੇ ਬੈਠੇ ਆਪਾਂ ਗੱਡੀ 'ਚ। ਤੇ ਆਹ ਇੱਕ ਇੱਧਰ ਮੇਨ ਗੇਟ ਬਣਿਆ ਹੋਇਆ ਜੀ, ਐਂਟਰੀ ਗੇਟ ਛੋਟੇ ਖੰਡੇ ਵਾਲਾ। ਤੇ ਇੱਥੇ ਆਪਾਂ ਨੂੰ ਸੰਗਤ ਨੂੰ ਸਾਰੀ ਨੂੰ ਇੱਥੇ ਬੱਸ ਨੇ ਉਤਾਰਿਆ ਤੇ ਇੱਧਰੋਂ ਗਾਹਾਂ ਪੈਦਲ ਗਏ ਸੀਗੇ। ਇੱਧਰ ਨਾਲ ਹੀ ਆਪਾਂ ਅੱਗੇ ਜਾ ਕੇ ਇੱਧਰ ਆਪਣਾ ਲੰਗਰ ਹਾਲ ਆਉਂਦਾ ਵਾ, ਕਮੇਟੀ ਹਾਲ। ਉੱਥੇ ਆਪਾਂ ਸਮਾਨ ਸਮੂਨ ਰੱਖ ਕੇ ਪਹਿਲਾਂ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਗਏ ਸੀ। ਚੱਲ ਪਹਿਲਾਂ ਮੱਥਾ ਟੇਕ ਲੈਂਦੇ ਹਾਂ, ਉਸ ਤੋਂ ਬਾਅਦ ਆਪਾਂ ਚਲੋ ਲੰਗਰ ਦੀ ਸੇਵਾ ਕਰਾਉਣੀ ਆ, ਜੋ ਵੀ ਹਨਾ ਹੈਗਾ ਉੱਥੇ ਕਰਵਾਉਣਾ ਸੀਗਾ, ਸਾਰਾ ਕੁਛ ਕੀਤਾ ਤੇ ਆਪਾਂ ਪਹਿਲਾਂ ਮੱਥਾ ਟੇਕਿਆ। ਵਧੀਆ ਸ਼ਰਧਾ ਨਾਲ ਮੱਥਾ ਟੇਕ ਕੇ ਫ੍ਰੀ ਹੋ ਕੇ ਆਪਾਂ ਫਿਰ ਲੰਗਰ ਦੀ ਸੇਵਾ ਵਾਸਤੇ ਲੰਗਰ 'ਚ ਆ ਗਏ। ਲਓ ਜੀ, ਦੇਖੋ ਉਧਰ ਮੁੰਡੇ ਸਾਰੇ ਬੈਠੇ ਆ, ਕੁਝ ਬਜ਼ੁਰਗ ਵੀ ਆ, ਸਿਆਣੇ ਬਿਆਣੇ ਬੰਦੇ ਵੀ ਆ। ਵਧੀਆ ਸਾਰੇ ਮਨ ਲਾ ਕੇ ਸੇਵਾ ਕਰ ਰਹੇ ਆ। 4-4 ਘੰਟਿਆਂ ਦੀਆਂ ਡਿਊਟੀਆਂ ਲਾਈਆਂ ਗਈਆਂ ਸੀ ਸੇਵਾਦਾਰਾਂ ਦੀਆਂ ਤੇ ਆਪਣੀ ਡਿਊਟੀ ਲੱਗੀ ਸੀਗੀ 12 ਤੋਂ 4। ਤੇ ਹੁਣ ਅਸੀਂ ਜਾਂਦੇ ਹਾਂ ਸੌਣ ਵਾਸਤੇ ਆਪਣੇ ਕਮਰੇ ਦੇ ਵਿੱਚ। ਕਮਰੇ ਦੇ ਰੈਸਟ ਕਰਕੇ ਸਵੇਰੇ 12 ਵਜੇ ਉੱਠਣਾ। ਲਓ ਜੀ, 12 ਵੱਜ ਚੁੱਕੇ ਆ ਤੇ ਆਪਾਂ ਹੋ ਗਏ ਰੈਡੀ ਤੇ ਆਪਣੇ ਦੋਸਤ ਇੱਧਰ ਹੋਰ ਵੀ ਤਿਆਰ ਹੋਈ ਜਾਂਦੇ ਹੈਗੇ। ਫਿਰ ਤਿਆਰ ਹੋ ਕੇ ਆਪਾਂ ਜਾਣਾ ਲੰਗਰ ਹਾਲ, ਦੁਬਾਰਾ ਫਿਰ ਸੇਵਾ ਕਰਨੀ ਆ। 12 ਵੱਜ ਗਏ ਆ, 4 ਵਜੇ ਤੱਕ ਡਿਊਟੀ ਲੱਗੂਗੀ ਆਪਣੀ। ਆ ਗਏ ਜੀ, ਪਹਿਲਾਂ ਤਾਂ ਆਪਾਂ ਛਕੀ ਚਾਹ, ਚਾਹ ਛਕੀ ਤੇ ਸੰਗਤ ਨੂੰ ਛਕਾਈ। ਆਪਣੇ ਸੇਵਾਦਾਰ ਸਾਰੇ ਬੈਠੇ ਆ, ਰੈਡੀ ਹੋਈ ਜਾਂਦੇ ਆ ਮੁੰਡੇ। ਚੋਬਰ ਸਾਰੇ ਨਹਾ ਧੋ ਕੇ ਹੋ ਗਏ ਰੈਡੀ। ਲਓ ਜੀ, ਇੱਧਰ ਆਟੇ ਦਾ ਘੋਲ ਹੋਣ ਲੱਗ ਗਿਆ ਤਿਆਰ ਜੀ। ਆਟਾ ਤੇ ਗੁੜ ਘੋਲ ਤਿਆਰ ਕਰਕੇ, ਲਓ ਜੀ, ਬਣ ਚੁੱਕਿਆ ਮਾਲ ਪੂੜੇ। ਹੁਣ ਤੁਸੀਂ ਮਾਲ ਪੂੜੇ ਦੇਖੋ ਜੀ। ਮਾਲ ਪੂੜੇ ਛਕਾਉਣ ਵਾਸਤੇ ਆਪਾਂ ਤਿਆਰ ਆ, ਤਿਆਰੀ ਹੋ ਰਹੀ ਹੈ। ਇੱਧਰ ਸੇਵਾਦਾਰ ਬੈਠੇ ਆ ਡਟੇ, ਵਧੀਆ ਸੇਵਾ ਕਰੀ ਜਾਂਦੇ ਆ ਸਾਰੇ, ਪੂਰੇ ਜੋਰਾਂ ਸ਼ੋਰਾਂ ਤੇ ਸੇਵਾ ਚੱਲ ਰਹੀ ਆ। ਬਹੁਤ ਆਨੰਦ ਲੈ ਰਹੇ ਨੇ ਮੁੰਡੇ ਸੇਵਾ ਕਰਦੇ ਹੋਏ।
ਹਾਂਜੀ, 4 ਵੱਜ ਗਏ ਤੇ ਡਿਊਟੀ ਚੱਲੀ ਜਾਂਦੀ ਆ। ਇੱਧਰ ਡਿਊਟੀ ਬਦਲਣ ਦੇ ਨਾਲ ਹੀ ਚੋਬਰ ਹੋਰ ਵੀ ਮੁੰਡੇ ਸੇਵਾਦਾਰ ਨਵੇਂ ਆਉਣ ਵਾਲੇ ਆ। ਜਦੋਂ ਦੂਜੇ ਚੋਬਰ ਆ ਗਏ, ਆਪਾਂ ਫਿਰ ਚੱਲਾਂਗੇ ਰੈਸਟ ਕਰਨ ਵਾਸਤੇ। ਰੈਸਟ ਤਾਂ ਕੀ ਕਰਨੀ ਹੈ, 4 ਵਜੇ ਤੋਂ ਬਾਅਦ ਆਪਾਂ ਚੱਲਣਾ ਇਸ਼ਨਾਨ ਕਰਨ। ਇਸ਼ਨਾਨ ਕਰਕੇ ਫਿਰ ਨਾਲ ਹੀ ਆਪਾਂ ਦਰਬਾਰ ਸਾਹਿਬ ਮੱਥਾ ਟੇਕ ਕੇ ਦੁਬਾਰਾ ਫਿਰ ਆਪਾਂ ਇੱਧਰ ਫੇਰ ਸੇਵਾ 'ਚ ਹੀ ਆ ਜਾਣਾ। ਬਾਕੀ ਆਪਣਾ ਇਹ ਹਜੇ ਪਹਿਲਾ ਪਾਰਟ ਆ ਜੀ ਵੀਡੀਓ ਦਾ। ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹਾਂਜੀ, Davinder Tallewal ਸਬਸਕ੍ਰਾਈਬ ਕਰਕੇ ਨਾਲ ਹੀ ਬੈਲ ਆਈਕਨ ਦੱਬ ਲਿਓ ਜੀ, ਉਹਦੇ ਨਾਲ ਤੁਹਾਨੂੰ ਆਪਣੀ ਨੋਟੀਫਿਕੇਸ਼ਨ ਆ ਜਾਇਆ ਕਰੂਗੀ। ਬਾਕੀ ਮਿਲਦੇ ਹਾਂ ਜੀ ਆਪਾਂ ਆਪਣੀ ਵੀਡੀਓ ਦੇ ਅਗਲੇ ਸੈਕੰਡ ਪਾਰਟ 'ਚ। ਧੰਨਵਾਦ।